ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਹਰਜੋਤ ਜੀ, ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦੇ ਬਹੁਤ ਬਹੁਤ ਧੰਨਵਾਦ ਔਰ ਸਾਰਿਆਂ ਨੂੰ ਦੀਵਾਲੀ ਔਰ ਬੰਦੀ ਛੋੜ ਦਿਵਸ ਦੀਆਂ ਮੁਬਾਰਕਾਂ। ਔਰ ਉਮੀਦ ਕਰਦੇ ਹਾਂ ਕਿ ਜਿਹੜੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਲੋਕ ਸੀ, ਉਹ ਵੀ ਹੌਲੀ-ਹੌਲੀ ਆਪਣੇ ਦੁੱਖਾਂ ਤੋਂ ਬਾਹਰ ਆ ਰਹੇ ਹੋਣਗੇ ਔਰ ਉਮੀਦ ਕਰਦੇ ਹਾਂ ਕਿ ਉਹਨਾਂ ਦੇ ਵੀ ਜਿਹੜੀਆਂ ਖੇਤੀ ਖੇਤੀ ਆ ਉਹਨਾਂ ਦੀ ਜਾਂ ਉਹਨਾਂ ਦਾ ਘਰ ਪਰਿਵਾਰ ਹੈ, ਉਹ ਛੇਤੀ ਤੋਂ ਛੇਤੀ ਦੁਬਾਰਾ ਉਹਨਾਂ ਦੀ ਜ਼ਿੰਦਗੀ ਪਟੜੀ ਤੇ ਆਵੇ।
ਜੀ ਬਿਲਕੁਲ। ਸੋ ਡੱਲਾ ਜੀ, ਆਪਾਂ ਮੌਜੂਦਾ ਪੰਜਾਬ ਦੇ ਸਿਆਸੀ ਮੁੱਦਿਆਂ ਦੀ ਗੱਲ ਕਰ ਲਈਏ, ਉਸ ਵਿੱਚ ਸਭ ਤੋਂ ਜ਼ਿਆਦਾ ਸੁਰਖੀਆਂ ਤੇ ਜਿਹੜਾ ਚੱਲ ਰਿਹਾ ਹੈ ਡੀਆਈਜੀ ਹਰਚਰਨ ਸਿੰਘ ਭੁੱਲਰ ਦਾ ਮਾਮਲਾ। ਡੀਆਈਜੀ ਦੀ ਗ੍ਰਿਫਤਾਰੀ ਤੋਂ ਬਾਅਦ ਜਿੱਥੇ ਮਸਲਾ ਮੀਡੀਆ ਦੀ ਸੁਰਖੀਆਂ ਵਿੱਚ ਬਣਿਆ ਹੋਇਆ, ਉੱਥੇ ਕਈ ਤਰ੍ਹਾਂ ਦੀਆਂ ਚਰਚਾਵਾਂ ਇਸ ਦੇ ਨਾਲ ਜ਼ਰੂਰ ਜੁੜ ਗਈਆਂ। ਡੱਲਾ ਜੀ, ਕੁਝ ਚਰਚਾਵਾਂ ਇਸ ਤਰ੍ਹਾਂ ਦੀਆਂ ਚੱਲ ਰਹੀਆਂ ਨੇ ਕਿ ਜਿੱਦਾਂ ਜਿੱਦਾਂ ਜੋ ਹੈ ਕੈਸ਼ ਨੂੰ ਲੈ ਕੇ, ਕਰੋੜਾਂ ਦੇ ਕੈਸ਼ ਨੂੰ ਲੈ ਕੇ ਸੀਬੀਆਈ ਦੀ ਜਾਂਚ ਅੱਗੇ ਵੱਧਦੀ ਜਾਏਗੀ, ਤਾਂ ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਉੱਪਰ ਹੋਰ ਵੀ ਕਈ ਐਫ ਆਈ ਆਰ ਦਰਜ ਹੋ ਸਕਦੀਆਂ ਨੇ। ਨਾਲ ਹੀ ਇੱਕ ਹੋਰ ਚਰਚਾ ਦਾ ਮੁੱਦਾ ਬਣ ਗਿਆ ਇਸ ਦੇ ਵਿੱਚ, ਜਿਹੜੇ ਡੀਆਈਜੀ ਭੁੱਲਰ ਦੀ ਬਿਕਰਮ ਸਿੰਘ ਮਜੀਠੀਆ ਦੇ ਨਾਲ ਨਜ਼ਦੀਕੀਆਂ ਰਹੀਆਂ ਨੇ, ਤੇ ਕੀ ਇਹ ਮੁੱਦਾ ਵੀ ਅੱਗੇ ਚੱਲ ਕੇ ਇਸ ਦੇ ਵਿੱਚ ਵੱਡਾ ਰੋਲ ਪਲੇ ਕਰ ਸਕਦਾ ਹੈ ਇਸ ਜਾਂਚ ਦੇ ਸਾਰੇ ਪ੍ਰੋਸੈਸ ਦੇ ਵਿੱਚ? ਸਵਾਲ aam aadmi party ਦੇ ਉੱਪਰ ਵੀ ਕਈ ਖੜੇ ਹੋ ਗਏ ਨੇ, ਜਿਹੜੇ ਆਪਣੇ ਆਪ ਨੂੰ ਹਮੇਸ਼ਾ ਭ੍ਰਿਸ਼ਟਾਚਾਰ ਮੁਕਤ ਸਰਕਾਰ ਹੋਣ ਦਾ ਦਾਅਵਾ ਕਰਦੇ ਰਹੇ ਨੇ। ਉਸ ਸਰਕਾਰ ਦੇ ਅਧੀਨ ਡੀਆਈਜੀ ਲੈਵਲ ਦੇ ਅਫਸਰ ਦੀ ਇਸ ਤਰ੍ਹਾਂ ਦੇ ਖੁਲਾਸੇ ਹੋਣੇ ਇੱਕ ਬਹੁਤ ਵੱਡੀ ਸਵਾਲ ਜੋ ਹੈ ਜ਼ਰੂਰ ਸਰਕਾਰ ਦੇ ਉੱਪਰ ਬਣ ਗਏ ਨੇ। ਅਖੀਰ ਦੇ ਵਿੱਚ ਇੱਕ ਸਵਾਲ ਨਾਲ ਹੋਰ ਜੋੜਾਂਗੀ, ਤਰਨ ਤਾਰਨ ਜ਼ਿਮਨੀ ਚੋਣ ਦੇ ਵਿੱਚ ਡੀਆਈਜੀ ਭੁੱਲਰ ਦਾ ਇਹ ਮਾਮਲਾ ਕਿੰਨਾ ਕੁ ਪ੍ਰਭਾਵ ਪਾ ਸਕਦਾ ਹੈ? ਸੋ ਵੱਖ-ਵੱਖ ਜੋ ਸਵਾਲ ਨੇ ਮੌਜੂਦਾ ਸਿਆਸੀ ਤਸਵੀਰ ਦੇ ਨਾਲ ਜੁੜੇ ਹੋਏ ਪੰਜਾਬ ਦੀ, ਜ਼ਰੂਰ ਇਹਨਾਂ ਦੇ ਉੱਪਰ ਇੱਕ ਇੱਕ ਕਰਕੇ ਆਪਣਾ ਵਿਸ਼ਲੇਸ਼ਣ ਸਾਂਝਾ ਕਰਿਓ।
ਦੇਖੋ, ਬਹੁਤ ਹੀ ਅਹਿਮ ਦੌਰ ਦੇ ਵਿੱਚ ਡੀਆਈਜੀ ਭੁੱਲਰ ਦਾ ਮਾਮਲਾ ਪਹੁੰਚ ਗਿਆ। ਐਕਸਾਈਜ਼ ਆਬਕਾਰੀ ਐਕਟ ਦੇ ਵਿੱਚ ਵੀ ਕੇਸ ਦਰਜ ਹੋ ਗਿਆ ਔਰ ਜਿਹੜੀ ਕਰਪਸ਼ਨ ਦੇ ਇਲਜ਼ਾਮ ਉਹਨਾਂ ਤੇ ਲੱਗੇ ਨੇ, ਜਿਹੜੀ ਵੀਡੀਓ ਰਿਕਾਰਡਿੰਗ ਆਡੀਓ ਰਿਕਾਰਡਿੰਗ ਹੋਈ ਹੈ WhatsApp ਦੇ ਉੱਤੇ, ਮੈਂ ਉਹਦੇ ਤੇ ਗੱਲ ਥੋੜੀ ਜਿਹੀ ਜ਼ਰੂਰ ਕਰੂੰਗਾ। ਆਮ ਤੌਰ ਦੇ ਉੱਤੇ ਬਹੁਤ ਸਾਰੇ ਲੋਕ ਪਿਛਲੇ ਦਿਨਾਂ ਤੋਂ WhatsApp ਦੇ ਉੱਤੇ, ਖਾਸ ਤੌਰ ਤੇ ਅਫਸਰ WhatsApp ਦੇ ਉੱਤੇ ਗੱਲਾਂ ਨਹੀਂ ਸੀ ਕਰਦੇ। ਉਹਨਾਂ ਨੂੰ ਲੱਗਦਾ ਸੀ ਕਿ WhatsApp ਦੀ ਰਿਕਾਰਡਿੰਗ ਨਾ ਕਿਤੇ ਹੋ ਜਾਂਦੀ ਹੋਵੇ, ਜਿਵੇਂ ਅੱਜ ਕੱਲ੍ਹ ਆਮ ਟੈਲੀਫੋਨ ਕਾਲਾਂ ਦੀ ਰਿਕਾਰਡਿੰਗ ਹੋ ਜਾਂਦੀ ਹੈ। ਔਰ ਜਿਹੜੇ ਲੋਕ ਅਫਸਰ ਜਿਹੜੇ ਕਰਪਟ ਸੀ, ਉਹ ਤਾਂ ਬਿਲਕੁਲ ਹੀ WhatsApp ਜਾਂ ਟੈਲੀਫੋਨ ਨਹੀਂ ਸੀ ਵਰਤਦੇ। ਉਹ ਆਪਣੇ ਮਿਡਲਮੈਨਾਂ ਦੇ ਜ਼ਰੀਏ ਆਪ ਹੀ ਗੱਲ ਕਰਦੇ ਸੀ ਜਾਂ ਉਹ ਕਿਸੇ ਥਰਡ party ਦੇ ਫੋਨ ਤੇ ਗੱਲ ਨਹੀਂ ਸੀ ਕਰਦੇ। ਜਿਹੜਾ ਜਿਹਦੇ ਤੋਂ ਰਿਸ਼ਵਤ ਮੰਗੀ ਜਾਣੀ ਹੁੰਦੀ ਸੀ, ਉਹਨੂੰ ਡਾਇਰੈਕਟ ਫੋਨ ਨਹੀਂ ਸੀ ਕਰਦੇ। ਉਹ ਬਹੁਤ ਵਾਰੀ ਕੀ ਕਰਦੇ ਸੀ, ਮਿਡਲਮੈਨ ਹੈ ਜਿਹੜਾ, ਉਹ ਮਿਡਲਮੈਨ ਨੂੰ ਕਹਿ ਦਿੰਦੇ ਸੀ ਵੀ ਤੂੰ ਹੀ ਆਪਣੇ ਫੋਨ ਤੇ ਗੱਲ ਕਰਾਉਣੀ ਹੈ, ਕਿਉਂਕਿ ਉਹਨਾਂ ਨੂੰ ਉਹਦੇ ਤੇ ਭਰੋਸਾ ਹੁੰਦਾ ਸੀ।
ਤੇ ਮਿਡਲਮੈਨ ਦੇ ਫੋਨ ਦੇ ਉੱਤੇ ਹੀ ਮਿਡਲਮੈਨ ਆਪਣਾ ਫੋਨ ਹੀ ਕੰਨ ਤੇ ਲਾ ਦਿੰਦਾ ਸੀ ਵੀ ਅਫਸਰ ਤੁਹਾਡੇ ਨਾਲ ਗੱਲ ਕਰਨਗੇ, ਤੇ ਅਫਸਰ ਆਪਣੇ ਮਿਡਲਮੈਨ ਦੇ ਟੈਲੀਫੋਨ ਦੇ ਉੱਤੇ ਹੀ ਜੋ ਸੁਨੇਹਾ ਲਾਉਣਾ ਹੈ, ਜੋ ਡਰਾਉਣਾ ਹੈ, ਧਮਕਾਉਣਾ ਹੈ, ਪੈਸੇ ਮੰਗਣੇ ਆ, ਕਰ ਲੈਂਦੇ ਸੀ। ਪਰ ਜਿਹੜਾ ਇਹ ਡੀਆਈਜੀ ਭੁੱਲਰ ਸਾਹਿਬ ਵਾਲਾ ਕੇਸ ਹੈ, ਬਿਲਕੁਲ ਵੱਖਰਾ ਹੈ। ਇਹਦੇ ਵਿੱਚ ਤਾਂ ਜਿਹੜਾ ਮਿਡਲਮੈਨ ਹੈ ਉਹ ਗ੍ਰਿਫਤਾਰ ਕਰ ਲਿਆ ਸੀ, ਫਿਰ ਸੀਬੀਆਈ ਨੇ ਮਿਡਲਮੈਨ ਨੂੰ ਕਿਹਾ ਫੋਨ ਲਾਉਣ ਨੂੰ। ਮਿਡਲਮੈਨ ਨੇ ਪਹਿਲਾਂ ਕੰਪਲੇਨੈਂਟ ਨੂੰ ਲਾਇਆ, ਫਿਰ ਉਹਨੇ ਡੀਆਈਜੀ ਸਾਹਿਬ ਨਾਲ ਗੱਲ ਕਰਾਈ। ਅਸਲ 'ਚ ਫੋਨ ਮਿਲਵਾਇਆ ਸੀਬੀਆਈ ਨੇ ਸੀ, ਕਿਉਂਕਿ ਸੀਬੀਆਈ ਨੇ ਫੜ ਲਿਆ ਸੀ ਮਿਡਲਮੈਨ ਰਿਸ਼ਵਤ ਲੈਂਦਾ, ਤੇ ਸੀਬੀਆਈ ਨੇ ਆਪਣੇ ਆਪਰੇਟਸ ਦੇ ਜ਼ਰੀਏ, ਆਪਣੇ ਜਿਹੜੇ ਇਲੈਕਟ੍ਰੋਨਿਕ ਡਿਵਾਈਸਸ ਨੇ ਉਹਨਾਂ ਦੇ ਜ਼ਰੀਏ ਇਹ ਪੂਰੀ ਕਨਵਰਸੇਸ਼ਨ ਦੀ ਰਿਕਾਰਡਿੰਗ ਕਰ ਲਈ। ਇਹ ਡਾਇਰੈਕਟ WhatsApp ਕਾਲ ਦੀ ਰਿਕਾਰਡਿੰਗ ਨਹੀਂ ਹੈ, ਜਿੱਥੋਂ ਤੱਕ ਮੇਰੀ ਜਾਣਕਾਰੀ ਹੈ। ਇਹ WhatsApp ਕਾਲ ਦੀ ਡਾਇਰੈਕਟ ਰਿਕਾਰਡਿੰਗ ਨਹੀਂ ਹੈ। ਇਹ WhatsApp ਕਾਲ ਕੀਤੀ ਗਈ D I G ਭੁੱਲਰ ਦੇ ਫੋਨ ਤੇ ਮਿਡਲਮੈਨ ਦੇ ਫੋਨ ਤੋਂ, ਔਰ ਨਾਲ ਜੋੜਿਆ ਗਿਆ ਕੰਪਲੇਨੈਂਟ। ਟੈਲੀਫੋਨ ਦੇ ਉੱਤੇ ਤਿੰਨੇ ਲੋਕ ਇਕੱਠੇ ਹੋਏ। ਜਿਹੜੀਆਂ ਜਾਣਕਾਰੀਆਂ ਸੂਤਰਾਂ ਤੋਂ ਬਾਹਰ ਆ ਰਹੀਆਂ ਨੇ, ਇਹਦੇ ਬਾਰੇ ਅਫੀਸ਼ੀਅਲੀ ਹਜੇ ਸੀਬੀਆਈ ਨੇ ਬਰੀਫ ਨਹੀਂ ਕੀਤਾ, ਪਰ ਸੀਬੀਆਈ ਨੇ ਇਹ ਜ਼ਰੂਰ ਕਿਹਾ ਕਿ ਅਸੀਂ ਇਹਨਾਂ ਦੀ ਇੱਕ ਟਰੈਕ ਬਣਾਇਆ ਸੀ, ਟਰੈਪ ਟਰੈਪ ਲਾਇਆ ਸੀ, ਟਰੈਪ ਦੇ ਵਿੱਚ ਅਸੀਂ ਇਹਨਾਂ ਦੀ WhatsApp ਕਾਲ ਤੇ ਕਾਲ ਕੀਤੀ ਤੇ ਰਿਕਾਰਡਿੰਗ ਕਰ ਲਈ। ਹੁਣ ਉਹਦਾ ਬਹੁਤ ਵੱਡਾ ਲੀਗਲ ਐਵੀਡੈਂਸ ਹੈ, ਉਹ ਸੀਬੀਆਈ ਦੀ ਇੱਕ ਏਜੰਸੀ ਦੀ ਰਿਕਾਰਡਿੰਗ ਹੈ। ਆਮ ਤੌਰ ਤੇ ਬਹੁਤ ਵਾਰੀ ਕੀ ਹੁੰਦਾ ਹੈ, ਜਿਹੜੇ ਸ਼ਿਕਾਇਤਕਰਤਾ ਨੇ ਉਹ ਫੋਨ ਰਿਕਾਰਡ ਕਰ ਲੈਂਦਾ, ਕੋਈ WhatsApp ਤੇ ਕਾਲ ਕਰ ਲਿਆ, ਕਿਸੇ ਨੇ ਦੂਸਰਾ ਫੋਨ ਕੋਲੇ ਕਰਕੇ ਉਹਦੀ ਰਿਕਾਰਡਿੰਗ ਬਣਾ ਲਈ, ਉਹਦੇ ਤੇ ਸਵਾਲ ਸ਼ੱਕ ਹੋ ਸਕਦਾ ਹੈ। ਅੱਜ ਕੱਲ A I ਨਾਲ ਬਹੁਤ ਕੁਝ ਬਣ ਜਾਂਦਾ ਹੈ, ਕਈ ਲੋਕ ਆਵਾਜ਼ਾਂ ਕੱਢ ਲੈਂਦੇ ਨੇ ਕਿਸੇ ਦੀਆਂ, ਇਸ ਕਰਕੇ ਉਹਨੂੰ ਝੁਠਲਾਇਆ ਜਾ ਸਕਦਾ ਵੀ ਇਹ ਤਾਂ ਜੀ ਕਿਸੇ ਤੋਂ ਆਵਾਜ਼ ਕਢਵਾਈ ਗਈ ਹੈ। ਪਰ ਜਦੋਂ ਇੱਕ ਸੈਂਟਰ ਦੀ agency, Central Bureau of Investigation, ਜਦੋਂ ਇੱਕ ਸੀਬੀਆਈ ਟਰੈਕ ਲਗਾਉਂਦੀ ਹੈ ਰਿਕਾਰਡਿੰਗ ਦਾ, ਉਹ ਸਾਰੀਆਂ ਚੀਜ਼ਾਂ ਦੀ ਵੀਡੀਓਗ੍ਰਾਫੀ ਵੀ ਕੀਤੀ ਜਾਂਦੀ ਹੈ, ਉਹ ਇੱਕ ਬਹੁਤ ਵੱਡਾ ਐਵੀਡੈਂਸ ਬਣ ਜਾਂਦਾ ਹੈ ਤੇ ਉਹਨੂੰ ਕੋਰਟ 'ਚ ਝੁਠਲਾਇਆ ਨਹੀਂ ਜਾ ਸਕਦਾ। ਸੋ ਉਹਦੇ ਹਿਸਾਬ ਨਾਲ ਅਗਰ ਸਾਬਤ ਹੋ ਗਿਆ ਕਿ ਡੀਆਈਜੀ ਭੁੱਲਰ ਨੇ ਸੱਚਮੁੱਚ ਕਰਪਸ਼ਨ ਕੀਤੀ ਹੈ, ਤੇ ਫਿਰ ਦੋ, ਚਾਰ, ਪੰਜ, ਸੱਤ ਸਾਲ ਤੱਕ ਦੀ ਸਜ਼ਾ ਵੀ ਹੋ ਸਕਦੀ ਹੈ, ਪੰਜ ਸਾਲ ਤੱਕ ਦੀ ਸਜ਼ਾ ਵੀ ਹੋ ਸਕਦੀ ਹੈ। ਔਰ ਸਿਰਫ ਇੱਕ ਸਜ਼ਾ ਨਹੀਂ, ਫਿਰ ਜਿਹੜਾ ਪੈਸਾ ਘਰੋਂ ਬਰਾਮਦ ਹੋਇਆ ਕੈਸ਼ ਸੱਤ ਸਾਢੇ ਸੱਤ ਕਰੋੜ, ਸੋਨਾ, ਘੜੀਆਂ, ਫਿਰ ਉਹ ਈਡੀ ਔਰ ਇਨਕਮ ਟੈਕਸ, ਉਹ ਏਜੰਸੀਆਂ ਵੱਖਰੇ ਤੌਰ ਦੇ ਉੱਤੇ ਇਨਵੈਸਟੀਗੇਟ ਕਰਨਗੀਆਂ ਵੀ ਇਹ ਪੈਸਾ ਇੱਕ ਨੰਬਰ ਦਾ ਜਾਂ ਦੋ ਨੰਬਰ ਦਾ। ਉਹ ਡੀਆਈਜੀ ਸਾਹਿਬ ਨੂੰ ਦੱਸਣਾ ਪਊਗਾ ਵੀ ਇਹ ਪੈਸਾ ਇੱਕ ਨੰਬਰ ਦਾ ਜਾਂ ਦੋ ਨੰਬਰ ਦਾ। ਅਗਰ ਇੱਕ ਨੰਬਰ ਦਾ ਹੈ ਤੇ ਫਿਰ ਜਿਹੜਾ ਐਡਾ ਕੈਸ਼ ਰੱਖਿਆ ਤੇ ਉਸੇ ਦਿਨ ਹੀ ਦੱਸ ਦੇਣਾ ਸੀ ਡੀਆਈਜੀ ਭੁੱਲਰ ਸਾਹਿਬ ਨੇ ਵੀ ਇਹ ਤਾਂ ਪੈਸਾ ਇੱਕ ਨੰਬਰ ਦਾ ਜੀ, ਆਹ ਚੱਕੋ ਸਾਰਾ ਰਿਕਾਰਡ ਪਿਆ ਘਰੇ। ਜਾਂ ਉਹਨਾਂ ਦੇ ਵਕੀਲ ਸਾਹਿਬਾਨ ਨੇ ਉਹਨਾਂ ਨੇ ਦੱਸ ਦੇਣਾ ਸੀ ਮੀਡੀਆ ਨੂੰ ਵੀ ਇਹ ਤਾਂ ਪੈਸਾ ਦੇਖੋ ਜੀ ਸਾਡੇ ਸਰਟੀਫਿਕੇਟ, ਇਹ ਤਾਂ ਬੈਂਕਾਂ ਨੂੰ ਪਤਾ ਸੀ ਇਸ ਕੰਮ ਲਈ ਕਢਾਇਆ ਸੀ ਇੰਨਾ ਕਰੋੜ ਕੈਸ਼। ਆਮ ਤੌਰ ਤੇ ਵੱਡੀਆਂ ਵੱਡੀਆਂ ਫੈਕਟਰੀਆਂ 'ਚ ਅਗਰ ਕਿਸੇ ਤੀਜੀ ਜਗ੍ਹਾ ਤੇ ਕੰਮ ਚੱਲ ਰਿਹਾ ਹੈ, ਉੱਥੇ ਮੁਲਾਜ਼ਮ ਨੇ ਬਹੁਤ ਸਾਰੇ ਜਾਂ ਲੇਬਰ ਹੈ, ਅਗਰ ਉਹਨਾਂ ਨੂੰ ਪੈਸੇ ਦੇਣੇ ਨੇ ਤਾਂ ਬੈਂਕ 'ਚੋਂ ਪੈਸੇ ਕਢਾਏ ਜਾਂਦੇ ਨੇ, ਬੈਂਕ ਦੀ ਚਿੱਠੀ ਨਾਲ ਹੁੰਦੀ ਹੈ ਵੀ ਇੰਨਾ ਪੈਸਾ ਇਸ ਕੰਮ ਲਈ ਇਸ ਕੰਪਨੀ ਨੇ ਕਢਾਇਆ। ਇੱਕ ਇੰਡੀਵਿਜੂਅਲ ਵਿਅਕਤੀ ਘਰੇ ਕੀ ਸੱਤ ਕਰੋੜ ਸਾਢੇ ਸੱਤ ਕਰੋੜ ਰੱਖ ਸਕਦਾ ਹੈ? ਮੈਨੂੰ ਲੱਗਦਾ ਹੈ ਕਾਨੂੰਨ ਅਲਾਉ ਨਹੀਂ ਕਰਦਾ। ਹੁਣ ਇਹਦੇ ਤੇ ਵਿਆਖਿਆ ਕਾਨੂੰਨ ਕਾਨੂੰਨੀ ਵਿਦ ਨੇ ਜਿਹੜੇ ਕਰਨਗੇ ਕੋਰਟ ਕਚਹਿਰੀਆਂ 'ਚ। ਦੋ ਗੱਲਾਂ ਨੇ, ਅਗਰ ਤਾਂ ਪੈਸਾ ਲੀਗਲ ਹੈ, ਫਿਰ ਇੱਕ ਸਵਾਲ ਹੋਰ ਖੜਾ ਹੁੰਦਾ ਵੀ ਕੀ ਇੰਨਾ ਲੀਗਲ ਪੈਸਾ ਘਰੇ ਤੁਸੀਂ ਰੱਖ ਸਕਦੇ ਹੋ, ਕਰੋੜਾਂ ਰੁਪਏ ਘਰੇ? ਅਗਰ ਇਲੀਗਲ ਹੈ ਤੇ ਫਿਰ ਉਹਦਾ ਸੋਰਸ ਕੀ ਹੈ? ਕੀ ਉਹ ਇਲੀਗਲ ਹੈ ਜਿਹੜਾ, ਕੀ ਉਹ ਵੀ ਕਰਪਸ਼ਨ ਤੋਂ ਆਇਆ? ਜਿਹੜਾ ਪੈਸਾ ਹੀ ਇਲੀਗਲ ਹੈ, ਫਿਰ ਏਜੰਸੀਆਂ ਹੀ ਇਨਵੈਸਟੀਗੇਟ ਕਰਨਗੀਆਂ ਵੀ ਇਲੀਗਲ ਪੈਸਾ ਕਿਵੇਂ ਆਇਆ, ਕਿਸੇ ਇੱਕ ਵਿਅਕਤੀ ਤੋਂ ਆਇਆ ਜਾਂ ਦਸ ਬੰਦਿਆਂ ਤੋਂ ਆਇਆ ਜਾਂ ਸੌ ਬੰਦਿਆਂ ਤੋਂ ਆਇਆ। ਇਹਦਾ ਮਤਲਬ ਹੈ, ਅੱਛਾ ਇੱਕ ਗੱਲ ਹੋਰ ਹੈ, ਹੁਣ ਉਹ ਆਕਾਸ਼ ਬੱਤਾ ਜਿਹੜਾ ਸ਼ਿਕਾਇਤ ਕਰਤਾ ਹੈ ਉਹ ਹਰ ਜਗ੍ਹਾ ਕਹਿ ਰਿਹਾ ਇੰਟਰਵਿਊ 'ਚ ਕਿ ਜਿੱਦਾਂ ਹੀ ਡੀਆਈਜੀ ਭੁੱਲਰ ਸਾਹਿਬ ਫੜੇ ਗਏ ਤੇ ਮੈਨੂੰ ਕਈ ਲੋਕਾਂ ਦੇ ਫੋਨ ਆ ਗਏ ਵੀ ਸਾਡੇ ਨਾਲ ਐਦਾਂ ਹੋਇਆ, ਸਾਡੇ ਨਾਲ ਐਦਾਂ ਹੋਇਆ। ਕੀ ਹੁਣ ਆਕਾਸ਼ ਬੱਤਾ ਕੋਲੇ ਜਿਹੜੇ ਲੋਕਾਂ ਦੇ ਫੋਨ ਆ ਰਹੇ ਸੀ, ਕੀ ਉਹ ਵੀ ਸੀਬੀਆਈ ਨੂੰ ਸ਼ਿਕਾਇਤਾਂ ਦੇਣਗੇ? ਇਹ ਇੱਕ ਵੱਡਾ ਸਵਾਲ ਹੈ। ਜਾਂ ਉਹ ਕਹਿਣਗੇ ਵੀ ਨਹੀਂ ਜੀ ਅਸੀਂ ਤਾਂ ਪੈਸੇ ਦਿੱਤੇ ਸੀ, ਸਾਡੇ ਕੰਮ ਤਾਂ ਨਿਬੜ ਗਏ ਜਾਂ ਸਾਡਾ ਕੰਮ ਹੋਇਆ ਨਹੀਂ। ਕਿਉਂਕਿ ਸਾਡੇ ਮੁਲਕ 'ਚ ਰਿਸ਼ਵਤ ਲੈਣ ਵਾਲਾ ਵੀ ਗੁਨਾਹਗਾਰ ਹੈ, ਰਿਸ਼ਵਤ ਦੇਣ ਵਾਲਾ ਵੀ ਗੁਨਾਹਗਾਰ ਹੈ। ਹੁਣ ਜਿਨ੍ਹਾਂ ਲੋਕ ਜਿਹੜੇ ਲੋਕ ਫੋਨ ਕਰ ਰਹੇ ਨੇ, ਅਗਰ ਉਹਨਾਂ ਚੋਂ ਕਿਸੇ ਨੇ ਹਿੰਮਤ ਕੀਤੀ ਸ਼ਿਕਾਇਤ ਕਰਨ ਦੀ, ਫਿਰ ਉਹ ਵੀ ਮਾਮਲਾ ਇਨਵੈਸਟੀਗੇਟ ਹੋਊਗਾ। ਸੋ ਏਜੰਸੀਆਂ ਦੋਨੇ ਪੱਖ ਤੋਂ ਦੇਖਣਗੀਆਂ, ਇਹ ਵੀ ਦੇਖਣਗੀਆਂ ਵੀ ਕੋਈ ਹੁਣ ਝੂਠੇ ਸ਼ਿਕਾਇਤਕਰਤਾ ਨਾ ਆ ਜਾਣ, ਕਿਸੇ ਨੇ ਕਿੜ ਕੱਢਣੀ ਹੋਵੇ ਭੁੱਲਰ ਸਾਹਿਬ ਤੇ ਉਹ ਆ ਜਾਣ ਵੀ ਜੀ ਭੁੱਲਰ ਸਾਹਿਬ ਨੇ ਸਾਡੇ ਨਾਲ ਵੀ ਕਰਪਸ਼ਨ ਕੀਤੀ ਹੈ। ਸੋ ਉਹਨਾਂ ਨੂੰ ਵੀ ਕੋਈ ਠੋਸ ਵਜ੍ਹਾ ਤੇ ਐਵੀਡੈਂਸ ਦੇ ਨਾਲ ਆਉਣਾ ਪਊਗਾ। ਸੋ ਹਜੇ ਡੀਆਈਜੀ ਭੁੱਲਰ ਹੋਣਾ ਤੇ ਹੋਰ ਐਫ ਆਈ ਆਰ ਹੋਣ ਦਾ ਖਤਰਾ ਮੰਡਰਾ ਰਿਹਾ। ਇੱਕ ਤਾਂ ਆਮਦਨ ਤੋਂ ਵੱਧ ਸਰੋਤਾਂ ਦਾ ਕੇਸ ਕੇਂਦਰ ਸਰਕਾਰ ਦਰਜ ਕਰ ਸਕਦੀ ਹੈ, ਹਦਾਇਤਾਂ ਕਰ ਸਕਦੀ ਹੈ ਸੂਬਾ ਸਰਕਾਰ ਨੂੰ ਵੀ। ਸੂਬਾ ਸਰਕਾਰ ਨੇ ਸਸਪੈਂਡ ਕਰਤਾ ਕਿਉਂਕਿ ਆਮ ਇੰਨਾ ਪੈਸਾ ਉਹਨਾਂ ਦੀ ਆਮਦਨ ਨਾਲ ਤਾਂ ਬਣਨਾ ਨਹੀਂ ਸੀ। ਮੈਨੂੰ ਲੱਗਦਾ ਡੀਆਈਜੀ ਅਗਰ ਪੰਜ ਵਾਰ ਵੀ ਰਿਟਾਇਰ ਹੋ ਜਾਂਦੇ ਤਾਂ ਵੀ ਇੰਨੀ ਪੈਨਸ਼ਨ ਨਹੀਂ ਸੀ ਮਿਲਣੀ। ਮਤਲਬ ਇੱਕ ਪੈਨਸ਼ਨ 'ਚ ਇੰਨਾ ਪੈਸਾ ਨਹੀਂ ਮਿਲਦਾ ਕਿਸੇ ਨੂੰ। ਕਿਸੇ ਸਰਕਾਰੀ ਮੁਲਾਜ਼ਮ ਨੂੰ ਰਿਟਾਇਰ ਹੋਣ ਤੋਂ ਬਾਅਦ ਪੰਜ ਕਰੋੜ ਮਿਲਦਾ ਹੋਵੇ, ਮੈਂ ਤਾਂ ਨਹੀਂ ਸੁਣਿਆ।
ਇਸ ਕਰਕੇ ਇਹ ਪੈਸਾ ਜਿਹੜਾ ਡੀਆਈਜੀ ਸਾਹਿਬ ਕੋਲੇ ਲੱਭਿਆ ਹੈ, ਇਹਦਾ ਸਰੋਤ ਲੱਭਣਾ ਸਭ ਤੋਂ ਵੱਡਾ ਚੈਲੰਜ ਬਣਿਆ ਹੋਇਆ ਹੈ। ਇਨਕਮ ਟੈਕਸ ਮਹਿਕਮਾ ਔਰ ਈਡੀ ਦੀਆਂ ਮਹਿਕ ਈਡੀ ਹੈ, ਉਹਨਾਂ ਕੋਲੇ ਐਫ ਆਈ ਆਰ ਪਹੁੰਚ ਗਈਆਂ, ਉਹਨਾਂ ਕੋਲੇ ਹੋਰ ਬਹੁਤ ਸਾਰੀਆਂ ਇਨਪੁਟ ਪਹੁੰਚ ਗਈਆਂ। ਇਹ ਸਾਰੀਆਂ ਏਜੰਸੀਆਂ ਸਾਨੂੰ ਅਗਲੇ ਪੰਜ ਸੱਤ ਦਿਨਾਂ 'ਚ ਦੀਵਾਲੀ ਤੋਂ ਬਾਅਦ ਪੰਜਾਬ 'ਚ ਸਰਗਰਮ ਹੁੰਦੀਆਂ ਨਜ਼ਰ ਆਉਣਗੀਆਂ। ਜਿਵੇਂ ਲਿਖਿਆ ਸੀਬੀਆਈ ਨੇ ਆਪਣੇ ਪ੍ਰੈਸ ਨੋਟ 'ਚ ਕਿ ਕਈ ਪ੍ਰਾਪਰਟੀਆਂ ਦੇ ਡਾਕੂਮੈਂਟ ਮਿਲੇ ਨੇ, ਉਹ ਪ੍ਰਾਪਰਟੀਆਂ ਬੇਨਾਮੀ ਨੇ ਜਾਂ ਭੁੱਲਰ ਪਰਿਵਾਰ ਦੇ ਨਾਂ ਤੇ ਹੈ, ਉਹ ਪ੍ਰਾਪਰਟੀਆਂ ਕਦੋਂ ਖਰੀਦੀਆਂ ਗਈਆਂ, ਉਹ ਖਰੀਦਣ ਲਈ ਕਿਹੜਾ ਪੈਸਾ ਲੱਗਿਆ, ਉਹ ਪੈਸਾ ਇਹਨਾਂ ਦੀ ਕਿਸੇ ਕੰਪਨੀ ਚੋਂ ਨਿਕਲਿਆ, ਇਹਨਾਂ ਦੇ ਖਾਤਿਆਂ ਚੋਂ ਨਿਕਲਿਆ, ਉਹ ਪ੍ਰਾਪਰਟੀਆਂ ਦੀ ਬਾਜ਼ਾਰੀ ਕੀਮਤ ਕਿੰਨੀ ਹੈ, ਉਹ ਪ੍ਰਾਪਰਟੀਆਂ ਦੀ ਰਜਿਸਟਰੀ ਕਿੰਨੀ ਕੀਮਤ ਤੇ ਹੋਈ। ਇਹ ਸਾਰੀਆਂ ਚੀਜ਼ਾਂ ਨੂੰ ਇਨਵੈਸਟੀਗੇਸ਼ਨ ਕਰੇ ਇਨਵੈਸਟੀਗੇਟ ਕਰੇਗੀ ਈਡੀ ਵੀ ਔਰ ਇਨਕਮ ਟੈਕਸ ਮਹਿਕਮਾ ਵੀ। ਇਨਕਮ ਟੈਕਸ ਮਹਿਕਮਾ, ਮੈਂ ਕੱਲ ਪਰਸੋਂ ਦਾ ਗੱਲ ਕਰ ਰਿਹਾ ਵੱਖ-ਵੱਖ ਚੈਨਲਾਂ ਤੇ, ਸਾਰੀ ਆਮਦਨ ਇਹਨਾਂ ਦੀ ਫਰੋਲੇਗਾ। ਐਗਰੀਕਲਚਰ ਇਨਕਮ ਕਿੰਨੀ ਹੈ, ਕੀ ਐਗਰੀਕਲਚਰ ਇਨਕਮ ਹੈ, ਕਿਉਂਕਿ ਪਤਾ ਲੱਗਿਆ ਇਹਨਾਂ ਨੇ ਫਾਰਮ ਹਾਊਸ ਬਣਾ ਰੱਖਿਆ, ਹੋ ਸਕਦਾ ਖੇਤੀ ਵੀ ਕਰਦੇ ਹੋਣ। ਫਿਰ ਉਹ ਐਗਰੀਕਲਚਰ ਇਨਕਮ ਹੈ ਜਿਹੜੀ, ਅਗਰ ਉਹ ਆਉਂਦੀ ਸੀ ਤੇ ਉਹ ਖਾਤਿਆਂ 'ਚ ਕਿਉਂ ਨਹੀਂ ਗਈ? ਅਗਰ ਕਣਕ ਝੋਨਾ ਵੇਚਦੇ ਹੁੰਦੇ ਡੀਆਈਜੀ ਸਾਹਿਬ, ਤੇ ਕਣਕ ਝੋਨੇ ਦੀ ਪੇਮੈਂਟ ਤਾਂ ਕਿਸਾਨਾਂ ਨੂੰ ਸਿੱਧੀ ਖਾਤੇ 'ਚ ਜਾਂਦੀ ਹੈ। ਦੇਖੋ, ਸਾਡੇ ਮੁਲਕ 'ਚ ਐਗਰੀਕਲਚਰ ਤੇ ਟੈਕਸ ਨਹੀਂ ਔਰ ਖੇਤੀਬਾੜੀ ਕੋਈ ਵੀ ਕਰ ਸਕਦਾ ਹੈ। ਜਿਵੇਂ ਆਪਣੇ ਸਾਰੇ ਮੰਤਰੀ ਕਹਿੰਦੇ ਨੇ ਵੀ ਅਸੀਂ ਤਾਂ ਕਿਸਾਨ ਆ। ਐਗਰੀਕਲਚਰ ਸਾਡੇ ਮੁਲਕ 'ਚ ਕਰਨ ਤੇ ਕੋਈ ਰੋਕ ਟੋਕ ਨਹੀਂ ਹੈ, ਪਰ ਉਹਦੀ ਇਨਕਮ ਹੈ ਜਿਹੜੀ, ਅਗਰ ਕਣਕ ਝੋਨਾ ਤੁਸੀਂ ਵੇਚ ਰਹੇ ਹੋ, ਬੀਜ ਰਹੇ ਹੋ, ਤੇ ਉਹ ਖਾਤਿਆਂ 'ਚ ਆਉਂਦੀ ਹੈ। ਫਿਰ ਬਾਕੀ ਫਸਲਾਂ ਦੀ ਇਨਕਮ ਉਹਦੇ ਸਰਟੀਫਿਕੇਟ ਮਿਲਦੇ ਨੇ, ਜਿਵੇਂ ਬਹੁਤ ਥਾਵਾਂ ਤੋਂ ਜੇ ਫਾਰਮ ਮਿਲਦੇ ਨੇ, ਜਦੋਂ ਤੁਸੀਂ ਫਸਲਾਂ ਵਗੈਰਾ ਵੇਚਦੇ ਹੋ ਇਨਕਮ ਆਉਂਦੀ ਹੈ। ਉਹ ਸਾਰਾ ਰਿਕਾਰਡ ਚੈੱਕ ਕਰਨਗੇ, ਪਰ ਉਹ ਇੰਨੇ ਕਰੋੜਾਂ 'ਚ ਹੋ ਸਕਦੀ ਹੈ। ਅਗਰ ਇੱਕ ਪੁਲਿਸ ਅਫਸਰ, ਜਿਹੜਾ ਪੁਲਿਸ ਅਫਸਰ ਹੈ, ਫੁੱਲ ਟਾਈਮ ਪੁਲਿਸ ਅਫਸਰ ਹੈ, ਮੁਲਾਜ਼ਮ ਹੈ, ਅਗਰ ਉਹ ਖੇਤੀ ਕਰਕੇ ਕਰੋੜਾਂ ਕਮਾ ਰਿਹਾ ਹੈ ਤੇ ਸਾਡੇ ਕਿਸਾਨ ਗਰੀਬ ਕਿਉਂ ਨੇ ਫਿਰ? ਫਿਰ ਤਾਂ ਸਾਡੇ ਕਿਸਾਨ ਵੀ ਕਰੋੜਾਪਤੀ ਹੋਣੇ ਚਾਹੀਦੇ ਭਾਈ। ਸੋ ਸਵਾਲ ਤੇ ਸਵਾਲ ਖੜੇ ਹੁੰਦੇ ਨੇ, ਜਿਨ੍ਹਾਂ ਦੇ ਉੱਤਰ ਏਜੰਸੀਆਂ ਲੱਭਣਗੀਆਂ। ਏਜੰਸੀਆਂ ਤਿੰਨ ਚਾਰ ਦਿਨਾਂ ਬਾਅਦ ਮੈਨੂੰ ਲੱਗਦਾ ਹੈ ਪੰਜਾਬ 'ਚ ਨਜ਼ਰ ਆਉਣਗੀਆਂ, ਵੱਖ-ਵੱਖ ਥਾਵਾਂ ਤੇ ਆਪਣੀ ਇਨਵੈਸਟੀਗੇਸ਼ਨ ਨੂੰ ਅੱਗੇ ਵਧਾਉਂਦੀਆਂ, ਔਰ ਕਈ ਤਰ੍ਹਾਂ ਦੀਆਂ ਹੋਰ ਐਫ ਆਈ ਆਰਸ ਦਰਜ ਹੋਣ ਦਾ ਖਤਰਾ ਬਰਕਰਾਰ ਹੈ। ਆਬਕਾਰੀ ਐਕਟ 'ਚ ਜਿਹੜੀ ਸ਼ਰਾਬ ਸੀ ਉਹਦਾ ਤਾਂ ਪਰਚਾ ਦਰਜ ਹੋ ਗਿਆ, ਆ ਰਿਕਾਰਡਿੰਗ ਕਰਪਸ਼ਨ ਦਾ ਇਹਦਾ ਵੀ ਇਲਜ਼ਾਮਾਂ ਤੇ ਪਰਚਾ ਦਰਜ ਹੋ ਗਿਆ। ਹੁਣ ਇਸ ਪੈਸ ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲੇ 'ਚ ਪਰਚਾ ਦਰਜ ਹੋ ਸਕਦਾ ਹੈ, ਕੇਂਦਰ ਸਰਕਾਰ ਹਦਾਇਤ ਦੇ ਸਕਦੀ ਹੈ। ਫਿਰ ਇਹ ਜਿਹੜੀਆਂ ਪ੍ਰਾਪਰਟੀਆਂ ਦੇ ਕਹਿੰਦੇ ਕਾਗਜ਼ ਮਿਲੇ, ਉਹਨਾਂ ਦੇ ਮਾਮਲੇ 'ਚ ਪਰਚਾ ਦਰਜ ਕਰ ਸਕਦੀ ਹੈ ਈਡੀ। ਇਨਕਮ ਟੈਕਸ ਮਹਿਕਮਾ ਆਮਦਨ ਨਾਲ ਜੁੜੇ ਵੱਖ-ਵੱਖ ਮਾਮਲਿਆਂ 'ਚ ਵੀ ਇਹ ਜਿਹੜਾ ਪੈਸਾ ਹੈ, ਇਹ ਇਹਦਾ ਸੋਰਸ ਕੀ ਹੈ, ਕਿਉਂਕਿ ਸੋਰਸ ਬਹੁਤ ਜ਼ਰੂਰੀ ਹੈ। ਸਾਡੇ ਮੁਲਕ 'ਚ ਕੋਈ ਵੀ ਏਜੰਸੀ ਸਾਡੇ ਖਾਤਿਆਂ ਦੀ ਜਾਂਚ ਕਰ ਸਕਦੀ ਹੈ ਸਰਕਾਰੀ ਏਜੰਸੀ, ਸਾਨੂੰ ਇਨਕਮ ਟੈਕਸ ਮਹਿਕਮਾ ਨੋਟਿਸ ਭੇਜ ਸਕਦਾ ਹੈ, ਜੀਐਸਟੀ ਮਹਿਕਮਾ ਨੋਟਿਸ ਭੇਜ ਸਕਦਾ ਹੈ। ਕਾਨੂੰਨੀ ਤੌਰ ਤੇ ਉਹ ਸਾਨੂੰ ਸਾਡੀ ਕਮਾਈ ਦਾ ਸੋਰਸ ਪੁੱਛ ਸਕਦੇ ਨੇ, ਸਾਡੇ ਖਰਚਿਆਂ ਦਾ ਸੋਰਸ ਪੁੱਛ ਸਕਦੇ ਨੇ, ਲੋਕਾਂ ਦੀਆਂ ਇਨਕਮ ਟੈਕਸ ਦੀਆਂ ਰਿਟਰਨਾਂ ਦੀ ਜਾਂਚ ਹੋ ਸਕਦੀ ਹੈ। ਹੁਣ ਭੁੱਲਰ ਸਾਹਿਬ ਦੀ ਜਿਹੜੀ ਇਨਕਮ ਟੈਕਸ ਦੀਆਂ ਰਿਟਰਨਾਂ ਨੇ, ਇਨਕਮ ਟੈਕਸ ਮਹਿਕਮਾ ਉਹਨਾਂ ਨੂੰ ਵੀ ਖੋਲ੍ਹ ਕੇ ਉਹਨਾਂ ਦੀ ਵੈਰੀਫਿਕੇਸ਼ਨ ਕਰ ਸਕਦਾ। ਸੋ ਇਸ ਕਰਕੇ ਬਹੁਤ ਵੱਡੀ ਚੁਣੌਤੀ ਭੁੱਲਰ ਸਾਹਿਬ ਦੇ ਅੱਗੇ ਬਣੀ ਹੋਈ ਹੈ। ਸੋ ਮੈਨੂੰ ਲੱਗਦਾ ਹੈ ਕਿ ਸਾਬਤ ਕਰਨਾ ਪਊਗਾ ਇਹਨਾਂ ਨੂੰ ਕਿ ਉਹ ਸਾਰਾ ਪੈਸਾ ਲੀਗਲ ਸੀ। ਹੁਣ ਸੋਨੇ ਦੀ ਗੱਲ ਹੈ, ਇੰਨਾ ਸੋਨਾ ਕੀ ਇਹਨਾਂ ਨੇ ਆਪ ਖਰੀਦਿਆ? ਜੇ ਆਪ ਖਰੀਦਿਆ ਤੇ ਇੰਨਾ ਪੈਸਾ ਕਿੱਥੋਂ ਆਇਆ? ਕੀ ਉਹ ਸਾਰਾ ਖਾਤਿਆਂ ਚੋਂ ਖਰੀਦਿਆ? ਕੋਈ ਸੋਨਾ ਖਰੀਦਿਆ, ਹੁਣ ਜੇ ਦੋ ਲੱਖ ਤੋਂ ਵੱਧ ਸੋਨਾ ਖਰੀਦਿਆ ਜਾਵੇ ਤੇ ਉਹਦੇ ਚ ਕਿੰਨੇ ਪੈਸੇ ਉਹਨਾਂ ਨੇ ਚੈੱਕ ਨਾਲ ਜਾਂ ਕਾਰਡ ਨਾਲ ਦਿੱਤੇ, ਕਿੰਨੇ ਪੈਸੇ ਕੈਸ਼ ਦਿੱਤੇ, ਇਹ ਸਾਰਾ ਕੁਝ ਨੋਟ ਹੁੰਦਾ ਹੈ। ਸੋ ਇਸ ਕਰਕੇ ਸੋਨੇ ਦੀ ਬੜੀ ਬਰੀਕੀ ਨਾਲ ਜਾਂਚ ਹੋਣੀ ਹੈ। ਸੋਨਾ ਕਿੱਥੋਂ ਖਰੀਦਿਆ ਗਿਆ, ਕਿਹੜੀ ਡੇਟ ਨੂੰ ਖਰੀਦਿਆ ਗਿਆ, ਕੀ ਇਹ ਪਿਛਲੇ ਦਸ ਸਾਲਾਂ 'ਚ ਖਰੀਦਿਆ ਗਿਆ ਜਾਂ ਦੋ ਸਾਲਾਂ 'ਚ ਖਰੀਦਿਆ ਗਿਆ, ਇਹ ਬਹੁਤ ਸਾਰੇ ਮਾਮਲੇ ਨੇ। ਔਰ ਜਿਹੜੀ ਤੁਸੀਂ ਬਿਕਰਮ ਮਜੀਠੀਆ ਦੀ ਗੱਲ ਕਰਦੇ ਹੋ, ਬਿਕਰਮ ਮਜੀਠੀਆ ਦੇ ਨਾਲ ਭੁੱਲਰ ਸਾਹਿਬ ਪਿਛਲੇ ਸਮੇਂ ਦੇ ਵਿੱਚ ਇੱਕ ਸਮਾਗਮ 'ਚ ਵੀ ਨਜ਼ਰ ਆਏ ਸੀ, ਨਿੱਜੀ ਪ੍ਰੋਗਰਾਮ ਸੀ ਕੋਈ, ਤੇ ਜਿਹੜੀ ਸਿੱਟ ਸੀ ਪਟਿਆਲੇ 'ਚ, ਜਿਹੜੀ ਬਿਕਰਮ ਮਜੀਠੀਆ ਦੇ ਮਾਮਲੇ ਦੀ ਜਾਂਚ ਕਰਦੀ ਸੀ ਡਰੱਗਸ ਵਾਲੇ ਕੇਸ 'ਚ, ਇਹ ਉਹਦੇ ਵੀ ਹੈੱਡ ਰਹੇ ਨੇ। ਇਸ ਕਰਕੇ ਜਿੰਨਾ ਸਮਾਂ ਇਹ ਉਸ ਸਿੱਟ ਦੇ ਹੈੱਡ ਰਹੇ ਨੇ, ਬਿਕਰਮ ਮਜੀਠੀਆ ਦੇ ਨਾਲ ਇਹਨਾਂ ਦੀਆਂ ਨਜ਼ਦੀਕੀਆਂ ਦੀ ਸ਼ਿਕਾਇਤ ਔਨ ਰਿਕਾਰਡ ਕੀਤੀ ਗਈ ਹੈ ਸਰਕਾਰ ਨੂੰ ਵੀ, ਔਰ ਬਤੌਰ ਏਜੰਸੀ ਹੈੱਡ ਇਹਨਾਂ ਅੱਗੇ ਉਹ ਗੱਲ ਲਿਆਂਦੀ ਗਈ ਹੈ ਵੀ ਤੁਸੀਂ ਤਾਂ ਨੇੜਿਓਂ ਬਿਕਰਮ ਮਜੀਠੀਆ ਦੇ, ਵੀ ਤੁਸੀਂ ਫੇਅਰ ਇਨਵੈਸਟੀਗੇਸ਼ਨ ਕਿਵੇਂ ਕਰੋਗੇ ਸਿੱਟ ਦੇ ਤੌਰ ਤੇ। ਇਹ ਸਾਰੇ ਸਵਾਲ ਉੱਠ ਰਹੇ ਨੇ ਹਰਜੋਤ ਜੀ, ਔਰ ਇਹ ਸਵਾਲ ਦਿਨ ਪ੍ਰਤੀ ਦਿਨ ਵੱਡੇ ਹੋ ਰਹੇ ਨੇ, ਔਰ ਇਹਦਾ ਜਵਾਬ ਜਾਂ ਤਾਂ ਵਕੀਲ ਸਾਹਿਬ ਦੇਣਗੇ ਜਿਹੜੇ ਡੀਆਈਜੀ ਭੁੱਲਰ ਸਾਹਿਬ ਦੇ ਨੇ, ਜਾਂ ਇਹਨਾਂ ਦੇ ਪਰਿਵਾਰਕ ਮੈਂਬਰ ਦੇਣਗੇ, ਜਾਂ ਜਦੋਂ ਇਹਨਾਂ ਦੀ ਜ਼ਮਾਨਤ ਹੋਏਗੀ। ਹੁਣ ਜ਼ਮਾਨਤ ਨੱਬੇ ਦਿਨ ਬਾਅਦ ਵੀ ਹੋ ਸਕਦੀ, ਤੀਹ ਦਿਨ ਬਾਅਦ ਵੀ ਹੋ ਸਕਦੀ, ਕਿਉਂਕਿ ਹਜੇ ਤਾਂ ਸੀਬੀਆਈ ਨੇ ਇਹਨਾਂ ਤੋਂ ਬਹੁਤ ਵਾਰੀ ਪੁੱਛਗਿੱਛ ਕਰਨੀ ਹੈ। ਮੈਨੂੰ ਲੱਗਦਾ ਹੈ ਬਹੁਤ ਜਲਦ ਸੀਬੀਆਈ ਦੁਬਾਰਾ ਇਹਨਾਂ ਨੂੰ ਆਪਣੇ ਰਿਮਾਂਡ ਤੇ ਲੈ ਕੇ ਆਏਗੀ, ਫਿਰ ਪੁੱਛਗਿੱਛ ਕਰੇਗੀ। ਤੇ ਕਿਉਂਕਿ ਇੰਨੀਆਂ ਬੇਨਾਮੀ ਪ੍ਰਾਪਰਟੀਆਂ ਦਾ ਮਾਮਲਾ ਹੈ, ਜਿਵੇਂ ਬਿਕਰਮ ਮਜੀਠੀਏ ਨੂੰ ਵਿਜੀਲੈਂਸ ਬਿਊਰੋ ਦੀ ਟੀਮ ਮਸ਼ੋਬਰਾ ਫਾਰਮ ਲੈ ਕੇ ਗਈ ਹਿਮਾਚਲ ਦੇ ਉੱਪਰ, ਸ਼ਿਮਲੇ ਦੇ ਉੱਪਰ, ਯੂਪੀ ਚ ਲੈ ਕੇ ਗਈ, ਬਿਕਰਮ ਮਜੀਠੀਏ ਨੂੰ ਦਿੱਲੀ ਲੈ ਕੇ ਗਈ, ਮਜੀਠਾ ਲੈ ਕੇ ਗਈ। ਬਹੁਤ ਸੰਭਾਵਨਾ ਹੈ ਕਿ ਜਦੋਂ ਹੁਣ ਬੇਨਾਮੀ ਪ੍ਰਾਪਰਟੀਆਂ ਦੀ ਗੱਲ ਹੈ ਕਿ ਡਾਕੂਮੈਂਟਸ ਮਿਲੇ ਨੇ, ਅਗਰ ਕੋਈ ਪ੍ਰਾਪਰਟੀਆਂ ਲੱਭ ਗਈਆਂ ਜਾਂ ਉਹ ਪ੍ਰਾਪਰਟੀਆਂ ਅਗਰ ਲੀਗਲ ਹੋਈਆਂ, ਜ਼ਰੂਰੀ ਨਹੀਂ ਕਿ ਉਹ ਜੇ ਪ੍ਰਾਪਰਟੀਆਂ ਦੇ ਕਾਗਜ਼ ਮਿਲੇ ਨੇ ਤੇ ਦੋ ਨੰਬਰ ਦੀਆਂ ਨੇ, ਮੈਂ ਨਹੀਂ ਕਹਿੰਦਾ, ਇਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ। ਕਿੰਨੀਆਂ ਪ੍ਰਾਪਰਟੀਆਂ ਨੇ, ਕਿੱਥੇ ਕਿੱਥੇ ਪ੍ਰਾਪਰਟੀਆਂ ਨੇ, ਕਦੋਂ ਖਰੀਦੀਆਂ ਗਈਆਂ, ਕਿੰਨਾ ਪੈਸਾ ਲੱਗਿਆ, ਕੱਲਾ ਪੈਸਾ ਇਹਨਾਂ ਦਾ ਲੱਗਿਆ, ਇਹਨਾਂ ਦੇ ਪਰਿਵਾਰ ਦਾ ਲੱਗਿਆ, ਰਿਸ਼ਤੇਦਾਰਾਂ ਦਾ ਲੱਗਿਆ, ਸਾਰਾ ਕੁਝ ਇਨਵੈਸਟੀਗੇਸ਼ਨ ਚ ਆਊਗਾ। ਔਰ ਅਦਾਲਤ ਤੋਂ ਰਿਮਾਂਡ ਮੰਗ ਕੇ ਡੀਆਈਜੀ ਭੁੱਲਰ ਉਹਨਾਂ ਦਾ ਥਾਂ ਥਾਂ ਤੇ ਏਜੰਸੀਆਂ ਇਹਨਾਂ ਨੂੰ ਲੈ ਕੇ ਜਾ ਸਕਦੀਆਂ ਨੇ ਪੰਜਾਬ 'ਚ। ਸੋ ਡੀਆਈਜੀ ਭੁੱਲਰ ਉਹਨਾਂ ਦੀਆਂ ਜਿਹੜੀਆਂ ਦਿੱਕਤਾਂ ਨੇ ਉਹ ਖਤਮ ਨਹੀਂ ਹੋਈਆਂ, ਇਹ ਦਿੱਕਤਾਂ ਹਜੇ ਉਸੇ ਤਰ੍ਹਾਂ ਅੱਗੇ ਖੜੀਆਂ ਨੇ। ਹਜੇ ਤੀਹ ਅਕਤੂਬਰ ਦੀ ਡੇਟ ਹੈ, ਤੀਹ ਅਕਤੂਬਰ ਨੂੰ ਫੇਰ ਇਹਨਾਂ ਦੀ ਪੇਸ਼ੀ ਹੋਣੀ ਹੈ ਅਦਾਲਤ ਦੇ ਵਿੱਚ। ਉਸ ਤੋਂ ਬਾਅਦ ਤੈਅ ਹੋਊਗਾ ਕਿ ਦੁਬਾਰਾ ਕਿੰਨੇ ਦਿਨਾਂ ਲਈ ਇਹਨਾਂ ਨੂੰ ਰਿਮਾਂਡ ਤੇ ਭੇਜਿਆ ਜਾਂਦਾ ਹੈ, ਕੀ ਉਸ ਦਰਮਿਆਨ ਸੀਬੀਆਈ ਵੀ ਇਹਨਾਂ ਨੂੰ ਆਪਣੀ ਕਸਟਡੀ 'ਚ ਲੈਂਦੀ ਹੈ। ਪਰ ਜਿਹੜਾ ਤੁਹਾਡਾ ਸਵਾਲ ਸੀ ਤਰਨਤਾਰਨ ਦੀ ਜ਼ਿਮਨੀ ਚੋਣ ਦਾ, aam aadmi party ਦੀ ਸਰਕਾਰ ਕਰਪਸ਼ਨ ਫਰੀ ਸਰਕਾਰ ਦਾ ਦਾਅਵਾ ਕਰਦੀ ਸੀ। ਸਰਕਾਰ ਦੇ ਰਾਜ 'ਚ ਇੱਕ ਪੁਲਿਸ ਅਫਸਰ ਡੀਆਈਜੀ ਕੋਲੋਂ ਕਰੋੜਾਂ ਰੁਪਏ ਲੱਭ ਜਾਣੇ ਔਰ ਕਰਪਸ਼ਨ ਦੀ ਸ਼ਿਕਾਇਤ 'ਚ ਸੀਬੀਆਈ ਵੱਲੋਂ ਉਹਨਾਂ ਨੂੰ ਚੱਕ ਲਿਆ ਜਾਣਾ, ਤਰਨਤਾਰਨ ਦੇ ਵਿੱਚ ਸਥਾਨਕ ਪੱਧਰ ਤੇ ਪਿੰਡਾਂ 'ਚ aam aadmi party ਦੀ ਸਰਕਾਰ ਦੇ ਲਈ ਇਹ ਦਿੱਕਤ ਵਾਲਾ ਕੰਮ ਬਣ ਗਿਆ ਡੀਆਈਜੀ ਭੁੱਲਰ ਦੀ ਗ੍ਰਿਫਤਾਰੀ। ਵਿਰੋਧੀ ਸਿਆਸੀ ਟੱਚਰਾਂ ਕਰਦੇ ਨੇ aam aadmi party ਦੀ ਸਰਕਾਰ ਤੇ ਕਿ ਤੁਸੀਂ ਕਹਿੰਦੇ ਸੀ ਕਰਪਸ਼ਨ ਫਰੀ ਤੇ ਤੁਹਾਡੇ ਅਫਸਰ ਕਰਪਸ਼ਨ ਕਰੀ ਜਾਂਦੇ ਨੇ ਐਡੀ ਵੱਡੇ ਪੱਧਰ ਤੇ, ਉਹ ਇਲਜ਼ਾਮ ਲਾਉਂਦੇ ਨੇ, ਸਾਬਤ ਨਹੀਂ ਹੋਈ। ਤੇ ਤੁਸੀਂ ਕਹਿ ਰਹੇ ਹੋ ਸਾਡੀ ਸਰਕਾਰ ਦੀ ਪਾਲਿਸੀ ਹੈ ਜਿਹੜੀ ਉਹ ਜ਼ੀਰੋ ਟੋਲਰੈਂਸ ਹੈ ਕਰਪਸ਼ਨ ਤੇ। ਸੋ ਤਰਨਤਾਰਨ ਜ਼ਿਮਨੀ ਚੋਣ 'ਚ ਭੁੱਲਰ ਸਾਹਿਬ ਦੀ ਗ੍ਰਿਫਤਾਰੀ ਮੁੱਦਾ ਬਣੀ ਹੋਈ ਹੈ। ਪਹਿਲੀ ਨਜ਼ਰ 'ਚ ਸੀਬੀਆਈ ਦਾ ਦਾਅਵਾ ਹੈ ਕਿ ਇਹ ਕਰਪਸ਼ਨ ਹੈ। ਅਦਾਲਤ 'ਚ ਨਜ਼ਰੀਆ ਕੀ ਆਉਂਦਾ ਹੈ, ਕਿੱਥੇ ਤੱਕ ਭੁੱਲਰ ਸਾਹਿਬ ਆਪਣੇ ਆਪ ਨੂੰ ਨਿਰਦੋਸ਼ ਸਾਬਤ ਕਰਦੇ ਨੇ ਜਾਂ ਸੀਬੀਆਈ ਇਹਨਾਂ ਨੂੰ ਦੋਸ਼ੀ ਸਾਬਤ ਕਰਦੀ ਹੈ। ਉਂਝ ਸੀਬੀਆਈ ਦਾ ਟਰੈਕ ਰਿਕਾਰਡ ਬੜਾ ਚੰਗਾ ਹੈ ਪੰਜਾਬ ਦੇ ਪੁਲਿਸ ਅਫਸਰਾਂ ਦੇ ਮਾਮਲੇ 'ਚ। ਪਿਛਲੇ ਸਾਲ ਦੋ ਸਾਲ 'ਚ, ਦੋ ਕੁ ਸਾਲਾਂ 'ਚ ਸੌ ਤੋਂ ਵੱਧ ਪੁਲਿਸ ਅਫਸਰ ਤੇ ਮੁਲਾਜ਼ਮ ਦੋਸ਼ੀ ਸਾਬਤ ਕੀਤੇ ਨੇ ਸੀਬੀਆਈ ਨੇ ਵੱਖ-ਵੱਖ ਮਾਮਲਿਆਂ ਦੇ ਵਿੱਚ। ਆ ਪਿੱਛੇ ਜੇ ਸੂਬਾ ਸਰਹੰਦ ਸੀ ਜਿਹੜਾ, ਉਹਨੂੰ ਵੀ ਸੀਬੀਆਈ ਨੇ ਉੱਨੀ ਸੌ ਤਰਾਨਵੇਂ ਦੇ ਫਰਜ਼ੀ ਐਨਕਾਊਂਟਰ ਮਾਮਲੇ 'ਚ ਦੋਸ਼ੀ ਸਾਬਤ ਕੀਤਾ ਸੀ ਤੇ ਉਮਰ ਕੈਦ ਦੀ ਸਜ਼ਾ ਸੁਣਾਈ ਸੀ। ਸੋ ਅਗਰ ਡੀਆਈਜੀ ਭੁੱਲਰ ਹੋਣਾ ਤੇ ਕੇਸ ਹੋਰ ਵੱਧਦੇ ਗਏ, ਐਫ ਆਈ ਆਰਾਂ ਵਧਦੀਆਂ ਗਈਆਂ, ਤੇ ਫਿਰ ਸਜ਼ਾ ਦਾ ਖਤਰਾ ਵੀ ਵਧਦਾ ਚਲਾ ਜਾਣਾ। ਸੋ ਜਿੰਨੀਆਂ ਜ਼ਿਆਦਾ ਐਫ ਆਈ ਆਰਾਂ, ਜਿੰਨੇ ਜ਼ਿਆਦਾ ਵੱਧ ਸਜ਼ਾ ਵਾਲੇ ਕੇਸ, ਓਨਾ ਸਜ਼ਾ ਦਾ ਖਤਰਾ ਡੀਆਈਜੀ ਭੁੱਲਰ ਹੋਣਾ ਨੂੰ ਵਧਦਾ ਜਾਣਾ। ਸੋ ਇਹ ਮਾਮਲਾ ਦਿਨ ਪ੍ਰਤੀ ਦਿਨ ਵੱਡਾ ਬਣ ਰਿਹਾ ਹੈ ਜੀ।
ਜੀ ਬਿਲਕੁਲ। ਸੋ ਆਉਣ ਵਾਲੇ ਸਮੇਂ ਵਿੱਚ ਸਿਆਸਤ ਕਿਸ ਤਰ੍ਹਾਂ ਨਾਲ ਬਦਲਦੀ ਹੈ, ਇਸ ਮਾਮਲੇ ਦਾ ਕਿੰਨਾ ਕੁ ਪ੍ਰਭਾਵ ਪੈਂਦਾ ਨਜ਼ਰ ਆਉਂਦਾ ਹੈ ਤਰਨਤਾਰਨ ਜ਼ਿਮਨੀ ਚੋਣ ਦੇ ਉੱਪਰ, ਉਹ ਵੀ ਅਸੀਂ ਤਾਜ਼ਾ ਅਪਡੇਟ ਜ਼ਰੂਰ ਦਰਸ਼ਕਾਂ ਦੇ ਨਾਲ ਸਾਂਝੇ ਕਰਦੇ ਰਵਾਂਗੇ। ਫਿਲਹਾਲ ਡੱਲਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਮੁੱਦੇ ਦੇ ਉੱਪਰ ਕਈ ਪਹਿਲੂਆਂ ਤੋਂ, ਕਈ ਪੱਖਾਂ ਤੋਂ ਜੋ ਹੈ ਗੱਲ ਸਾਂਝੀ ਕੀਤੀ ਹੈ ਦਰਸ਼ਕਾਂ ਦੇ ਨਾਲ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਵੀ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਜਿਨ੍ਹਾਂ ਦਰਸ਼ਕਾਂ ਨੇ ਹੁਣ ਤੱਕ Punjab Belt Channel ਸਬਸਕ੍ਰਾਈਬ ਨਹੀਂ ਕੀਤਾ ਹੈ, ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਪੰਜਾਬ ਨਾਲ ਜੁੜੇ ਇਹਨਾਂ ਤਾਜ਼ਾ ਮੁੱਦਿਆਂ ਦੇ ਉੱਪਰ ਤੁਸੀਂ ਵੀ ਆਪਣੇ ਵਿਚਾਰ ਸਾਡੇ ਨਾਲ ਲਗਾਤਾਰ ਸਾਂਝੇ ਕਰ ਸਕੋ ਇਹਨਾਂ ਕਮੈਂਟਸ ਦੇ ਜ਼ਰੀਏ।
ਜੀ।
ਸੋ ਫਿਲਹਾਲ ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਦਿਓ ਜੀ ਇਜਾਜ਼ਤ, ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਸੋ ਭਾਵੇਂ ਡੀਆਈਜੀ ਭੁੱਲਰ ਹੋਣਾਂ ਦਾ ਮਾਮਲਾ ਹੈ ਜਾਂ ਤਰਨਤਾਰਨ ਦੀ ਜ਼ਿਮਨੀ ਚੋਣ ਹੈ, ਆਉਂਦੇ ਦਿਨਾਂ 'ਚ ਹਰ ਪਹਿਲੂ ਤੇ ਨਜ਼ਰ ਰੱਖਾਂਗੇ, ਕਿਉਂਕਿ ਕਰਪਸ਼ਨ ਬਹੁਤ ਵੱਡਾ ਮੁੱਦਾ ਹੈ ਔਰ ਕਰਪਸ਼ਨ ਨੂੰ ਮਿਲ ਜੁਲ ਕੇ ਇਹਨੂੰ ਨਿਬੜਨਾ ਪੈਣਾ ਹੈ। ਸੋ ਤਰਨਤਾਰਨ ਦੀ ਜ਼ਿਮਨੀ ਚੋਣ ਤੇ ਵੀ ਆਉਂਦੇ ਦਿਨਾਂ 'ਚ ਅਸੀਂ ਲਗਾਤਾਰ ਆਪਣੀ ਡਿਸਕਸ਼ਨ ਅੱਗੇ ਵਧਾਵਾਂਗੇ। ਸੋ ਬਹੁਤ ਬਹੁਤ ਧੰਨਵਾਦ ਹਰਜੋਤ।